Shiromani Akali Dal ਦੇ ਵਿੱਚ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਹੈ ਤੇ ਉਸ ਤੋਂ ਪਹਿਲਾਂ ਹੀ ਕਰਨੈਲ ਸਿੰਘ ਪੀਰ ਮੁਹੰਮਦ ਵੱਲੋਂ ਢਿੱਲੋਂ ਸਾਹਿਬ Akali Dal ਤੋਂ ਅਸਤੀਫਾ ਦੇ ਦਿੱਤਾ ਗਿਆ। ਉਹਨਾਂ ਵੱਲੋਂ ਨਾਰਾਜ਼ਗੀ ਜਤਾਈ ਗਈ ਹੈ ਜੋ Akali Dal ਦੇ ਵਿੱਚ ਚੱਲ ਰਿਹਾ ਹੈ।
ਕੱਲ ਇਹਨਾਂ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੈ। ਕਹਿੰਦੇ ਜੀ ਭਰਤੀ ਸਾਡੀ ਹੋ ਗਈ, 24-25 ਲੱਖ ਭਰਤੀ ਹੋ ਗਈ, ਉਹਦੇ ਵਿੱਚ ਤੈਅ ਕਰ ਲਿਆ, ਡੈਲੀਗੇਟ ਵੀ ਬਣ ਗਏ। ਚਰਚਾ ਇਹ ਚੱਲ ਰਹੀ ਹੈ ਕਿ ਸਾਰੇ ਦਾ ਸਾਰਾ ਢਮਟਮਾ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨ ਬਣਾਉਣ ਵਾਸਤੇ ਕੀਤਾ ਜਾ ਰਿਹਾ ਹੈ। ਅੰਦਰਲੀਆਂ ਕਨਸੋਆਂ ਕੁਝ ਇਹ ਵੀ ਨਿਕਲ ਕੇ ਆ ਰਹੀਆਂ ਨੇ ਕਿ ਹੁਣ ਵੀ ਤਾਂ ਜਿਹੜਾ ਵਰਕਿੰਗ ਪ੍ਰਧਾਨ ਹੈ ਉਹ ਬਲਵਿੰਦਰ ਭੂੰਦੜ ਹੈ, ਕਿ ਸਾਰਾ ਕੁਝ ਹੀ ਛਿੱਕੇ ਤੇ ਟੰਗ ਕੇ ਧਾਰਮਿਕ ਸੰਸਥਾਵਾਂ ਨੂੰ ਖਤਮ ਕਰਕੇ ਕਥਿਤ ਰੂਪ 'ਚ ਇਹ ਸੁਖਬੀਰ ਸਿੰਘ ਬਾਦਲ ਵਾਸਤੇ ਰਾਹ ਪੱਧਰਾ ਕੀਤਾ ਜਾ ਰਿਹਾ ਹੈ।
ਇਕਬਾਲ ਸਿੰਘ ਝੁੰਦਾ ਵੱਲੋਂ ਕਿਹਾ ਗਿਆ ਕਿ ਜੋ ਪੰਜ ਮੈਂਬਰੀ ਕਮੇਟੀ ਆ ਉਹ ਸਹੀ ਤਰੀਕੇ ਦੇ ਨਾਲ ਭਰਤੀ ਕਰ ਰਹੀ ਹੈ।
ਬਿੱਟੂ ਜੀ ਜੋ ਮਰਜ਼ੀ ਕਹਿ ਲੋ, ਆ ਜਿਹੜਾ ਅਕਾਲੀ ਦਲ ਬਾਦਲ ਹੈ ਨਾ, ਅੰਦਰ ਖਾਤੇ ਤਰਥੱਲੀ ਬਹੁਤ ਮੱਚੀ ਵੀ ਹੈ ਕਿ ਸੰਗਤ ਵੱਡੇ ਇਕੱਠ ਦੇ ਵਿੱਚ ਪੰਜ ਮੈਂਬਰੀ ਕਮੇਟੀ ਦੀਆਂ ਮੀਟਿੰਗਾਂ 'ਚ ਜੁੜ ਰਹੀ ਹੈ।
ਸੋ ਡੱਲੇਵਾਲ ਵੱਲੋਂ ਢਿੱਲੋਂ ਸਾਹਿਬ ਲੱਗਾ ਜਿੱਥੇ ਲਗਾਤਾਰ ਲਗਾਤਾਰ ਮਹਾਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਵੀ ਉਹਨਾਂ ਵੱਲੋਂ ਮਹਾਪੰਚਾਇਤ ਕੀਤੀ ਗਈ ਹੈ ਤੇ ਐਮਐਸਪੀ ਨੂੰ ਲੈ ਕੇ ਵੀ ਕਿਹਾ ਵੀ ਅਸੀਂ ਉਹ ਲੈ ਕੇ ਰਹਾਂਗੇ ਜੀ। ਕਹਿੰਦੇ ਫਿਲਹਾਲ ਕਿ ਮੈਂ ਭਾਵੇਂ ਮਰਨ ਵਰਤ ਛੱਡਤਾ, ਪਰ ਅਸੀਂ ਆਪਣੇ ਵਾਅਦੇ ਦੇ ਉੱਤੇ ਪੱਕੇ ਹਾਂ ਜੀ।
ਉਹ ਕਹਿੰਦੇ ਆ ਨਾ ਕਿ ਇਹ ਜਿੱਤ ਕੇ ਵੀ ਹਾਰ ਕੇ ਆ ਗਏ ਸੀ, ਹੁਣ ਦੇਖਦੇ ਆ ਅੱਗੇ ਜਾ ਕੇ ਇਹਦੇ ਵਿੱਚ ਕੀ ਹੁੰਦਾ। ਲੇਕਿਨ ਉਹ ਕਹਿੰਦੇ ਐਮਐਸਪੀ ਦਾ ਸਵਾਲ ਤੇ ਹੋਰ ਉਹਦੇ ਤੇ ਅਸੀਂ ਖੜੇ ਆ। ਉਧਰੋਂ ਦੇਸ਼ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਵੀ ਕਿਹਾ ਕਿ ਤੁਸੀਂ ਮਰਨ ਵਰਤ ਛੱਡ ਦਿਓ। ਰਵਨੀਤ ਬਿੱਟੂ ਕੇਂਦਰੀ ਰੇਲ ਮੰਤਰੀ ਨੇ, ਰਾਜ ਮੰਤਰੀ, ਉਹਨਾਂ ਨੇ ਵੀ ਕਿਹਾ ਆਪਣਾ ਮਰਨ ਵਰਤ ਤਿਆਗਤਾ ਤੇ ਹੁਣ ਕਹਿੰਦੇ ਮੈਂ ਖੁਰਾਕ ਲਵਾਂਗਾ, ਪਰ ਦੁਬਾਰਾ ਤਕਰੀਬਨ 4 ਮਹੀਨੇ ਹੋ ਚੁੱਕੇ ਨੇ, ਦੁਬਾਰਾ ਉਸੇ ਲਾਈਨ ਤੇ ਲਿਆਉਣ ਵਾਸਤੇ ਸਮਾਂ ਲੱਗਦਾ ਹੈ, ਇਸੇ ਕਰਕੇ ਉਹਨਾਂ ਨੂੰ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਰੱਖਿਆ।
ਟੋਟਲ ਸਾਹਿਬ, ਵਿਜੀਲੈਂਸ ਵਿਭਾਗ ਵੱਲੋਂ ਪੰਜਾਬ ਦੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਜੀ।
ਇਹ ਜਿਹੜੇ ਸਾਡੇ ਆਰਟੀਏ ਦਫ਼ਤਰ ਨੇ ਜੀ, ਰੀਜਨਲ ਟਰਾਂਸਪੋਰਟ ਅਥਾਰਟੀ, ਇੱਕੋ ਸਮੇਂ ਜਲੰਧਰ, ਪਠਾਨਕੋਟ, ਕਪੂਰਥਲਾ, ਪਟਿਆਲਾ, ਲੁਧਿਆਣਾ, ਹੁਸ਼ਿਆਰਪੁਰ, ਇੱਥੇ ਛਾਪੇਮਾਰੀ ਕੀਤੀ ਗਈ।
ਢਿੱਲੋਂ ਸਾਹਿਬ, ਭਾਜਪਾ ਦੇ ਵਿੱਚ ਮਹਾਰਾਸ਼ਟਰ ਦੇ ਵਿੱਚੋਂ 1.5 ਕਰੋੜ ਨਈ ਭਰਤੀ ਹੋਈ ਹੈ।
ਉੱਥੋਂ ਦੇ ਸੂਬਾ ਪ੍ਰਧਾਨ ਨੇ ਚੰਦਰ ਸ਼ੇਖਰ ਧਾਵਨਕੁਲੇ, ਇਹ ਗੱਲ ਉਹਨਾਂ ਨੇ ਦੱਸੀ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਲੋਕਾਂ ਨੂੰ ਜੋੜਨ ਵਾਸਤੇ ਇੱਕ ਮੁਹਿੰਮ ਚਲਾਈ ਜਾ ਰਹੀ ਹੈ। ਭਾਰਤੀ ਜਨਤਾ ਪਾਰਟੀ ਦੀ ਇਹ ਭਰਤੀ ਮੁਹਿੰਮ ਆਪਣੇ ਆਪ ਦੇ ਵਿੱਚ ਇੱਕ ਚੁਣੌਤੀ ਬਣ ਕੇ ਸਾਹਮਣੇ ਆ ਰਹੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਜਿੱਥੇ ਕਿ ਆਪਾਂ ਨੂੰ ਪਤਾ ਹੀ ਹੈ ਜੀ, ਕਿਸਾਨਾਂ ਤੇ ਜੋ ਕਾਰਵਾਈ ਹੋਈ ਹੈ ਤੇ ਮੋਰਚੇ ਚੁੱਕੇ ਜਾਏ ਗਏ ਨੇ ਤੇ ਅੱਜ ਸਰਵਣ ਸਿੰਘ ਪੰਧੇਰ ਵੱਲੋਂ ਲੁਧਿਆਣੇ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਜੀ।
ਬਿਲਕੁਲ ਜੀ, ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ ਜਦੋਂ ਇਹਨਾਂ ਨੂੰ ਮੀਟਿੰਗ ਲਈ ਬੁਲਾਇਆ, ਸ਼ਾਇਦ 19 ਮਾਰਚ ਸੀ ਉਹ, ਉਦੋਂ ਕੇਂਦਰ ਦੇ ਜਿਹੜੇ ਵਜ਼ੀਰ ਸੀਗੇ ਸ਼ਿਵਰਾਜ ਚੌਹਾਨ, ਇਹ ਵੀ ਆਏ, ਪਿਊਸ਼ ਗੋਇਲ ਵੀ ਆਏ ਤੇ ਹੋਰ ਵੀ ਕਈ ਆਗੂ ਸ਼ਾਮਲ ਸੀ। ਵਾਪਸੀ ਤੇ ਇਹਨਾਂ ਕਿਸਾਨਾਂ ਨੂੰ ਚੁੱਕ ਲਿਆ ਗਿਆ, ਇਹਨਾਂ ਤੇ ਕਾਰਵਾਈਆਂ ਹੋਈਆਂ, ਇਹਨਾਂ ਦੇ ਟੈਂਟ ਪੱਟ ਤੇ। ਮੇਰਾ ਖਿਆਲ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਕਿਸਾਨ ਆਗੂ ਸਰਵਣ ਸਿੰਘ ਪੰਧੇਰ, ਇਹਨਾਂ ਨੇ ਅੱਜ ਲੁਧਿਆਣੇ ਦੇ ਮਾਲਵਾ ਕਾਲਜ ਨੇੜੇ ਗੁਰਦੁਆਰਾ ਸਿੰਘ ਸਭਾ ਵਿਖੇ ਆਪਣੀ ਇੱਕ ਮੀਟਿੰਗ ਬੁਲਾਈ। ਉਹਦੇ ਵਿੱਚ ਇਹਨਾਂ ਨੇ ਦਿਲਬਾਗ ਸਿੰਘ ਗਿੱਲ, ਇਹ ਮੀਟਿੰਗ ਕਾਫੀ ਦੇਰ ਤੱਕ ਚੱਲੀ। ਦਿਲਬਾਗ ਸਿੰਘ ਗਿੱਲ ਨੇ ਕਿਹਾ ਕਿ ਸਾਡੇ ਆਗੂ, ਅਸੀਂ ਸਾਰੇ ਸਰਵਣ ਸਿੰਘ ਪੰਧੇਰ ਦੇ ਸਮਰਥਨ 'ਚ ਖੜ੍ਹੇ ਹਾਂ। ਸਰਕਾਰਾਂ ਨੇ ਮਜ਼ਦੂਰਾਂ ਤੇ ਕਿਸਾਨਾਂ ਤੇ ਅੱਤਿਆਚਾਰ ਕੀਤਾ, ਟਰਾਲੀਆਂ ਹਟਾਤੀਆਂ, ਬੇਸ਼ੁਮਾਰ ਕੀਮਤੀ ਸਮਾਨ ਗਾਇਬ ਕਰਤਾ ਕਥਿਤ ਰੂਪ 'ਚ, ਤੇ ਉਹ ਕਹਿੰਦੇ ਜ਼ਾਲਮ ਸਰਕਾਰਾਂ ਵਿਰੁੱਧ ਲੜਨਾ ਕਿਵੇਂ ਹੈ? ਇਹ ਜਿਹੜੀਆਂ ਰਣਨੀਤੀਆਂ ਨੇ ਉਹ ਸਰਕਾਰਾਂ ਨੂੰ ਕਥਿਤ ਰੂਪ ਦੇ ਵਿੱਚ ਜ਼ਾਲਮ ਦਾ ਦਰਜਾ ਦਿੰਦੇ ਨੇ।
ਅਸੀਂ ਕਹਿ ਦਿੰਦੇ ਹਾਂ ਕਿ ਸਰਕਾਰ ਦੀ ਧੱਕੇਸ਼ਾਹੀ ਕੀਤੀ ਹੋਏਗੀ, ਇਹ ਉਹਨਾਂ ਦਾ ਕਹਿਣਾ ਹੈ। ਸੋ ਅੱਜ ਵੀ ਇਸ ਮੀਟਿੰਗ ਦੇ ਵਿੱਚ ਭਵਿੱਖ ਦੀ ਰਣਨੀਤੀ ਕੀ ਹੋਵੇ, ਕਹਿੰਦੇ ਆ ਕਿ ਇਹਦੇ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ। ਬਾਕੀ ਹੁਣ ਸਮਾਂ ਦੱਸੇਗਾ ਕਿ ਅੱਗੇ ਇਹਨਾਂ ਨੇ ਕੀ ਨੀਤੀ ਬਣਾਉਣੀ ਹੈ, ਕੀ ਇਹ ਦੁਬਾਰਾ ਮੋਰਚਾ ਲੱਗੇਗਾ। ਮੈਨੂੰ ਨਹੀਂ ਲੱਗਦਾ ਕਿ ਹੁਣ ਬਾਰਡਰਾਂ ਦੇ ਉੱਤੇ ਦੁਬਾਰਾ ਸਰਕਾਰ ਇਹਨਾਂ ਨੂੰ ਬੈਠਣ ਦੇਵੇਗੀ। ਪਹਿਲਾਂ ਦਿੱਲੀ ਵਾਲਿਆਂ ਨੇ ਭਜਾਤੇ ਤੇ ਹੁਣ ਪੰਜਾਬ ਦੀ ਸਰਕਾਰ ਨੇ ਭਜਾਤੇ। ਕਾਰਨ ਖੱਖੜੀਆਂ ਕਰੇਲੇ ਹੋਏ ਵੇ ਨੇ, ਅੱਡੋ ਅੱਡੀ ਤੁਰੇ ਫਿਰਦੇ ਆ ਤੇ ਅੱਡੋ ਅੱਡੀ ਜਿੰਨਾ ਮਰਜ਼ੀ ਤੁਰੇ ਫਿਰਿਓ, ਕਿਸੇ ਨੇ ਤੁਹਾਡੀ ਕੋਈ ਗੱਲ ਨਹੀਂ ਸੁਣਨੀ।
ਜੀ। ਸੋ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੀ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪ੍ਰਧਾਨ ਦੀ ਚੋਣ ਹੋਣ ਜਾ ਰਹੀ ਹੈ ਤੇ ਉਸ ਤੋਂ ਪਹਿਲਾਂ ਹੀ ਕਰਨੈਲ ਸਿੰਘ ਪੀਰ ਮੁਹੰਮਦ ਵੱਲੋਂ ਢਿੱਲੋਂ ਸਾਹਿਬ ਅਕਾਲੀ ਦਲ ਤੋਂ ਅਸਤੀਫਾ ਦੇ ਦਿੱਤਾ ਗਿਆ। ਉਹਨਾਂ ਵੱਲੋਂ ਨਾਰਾਜ਼ਗੀ ਜਤਾਈ ਗਈ ਹੈ ਜੋ ਅਕਾਲੀ ਦਲ ਦੇ ਵਿੱਚ ਚੱਲ ਰਿਹਾ। ਕਹਿੰਦੇ ਜੀ 2 ਦਸੰਬਰ ਵਾਲੇ ਦਿਨ ਜੋ ਕਿਹਾ ਗਿਆ ਸੀਗਾ ਜਥੇਦਾਰਾਂ ਸਾਹਿਬਾਨਾਂ ਵੱਲੋਂ ਵੀ 5 ਮੈਂਬਰੀ ਕਮੇਟੀ ਭਰਤੀ ਕਰੇਗੀ, ਤੇ ਭਰਤੀ ਤਾਂ ਉਹ ਕਰ ਰਹੀ ਹੈ, ਪਰ ਇਹ ਮੰਨਣ ਨੂੰ ਤਿਆਰ ਨਹੀਂ ਜੀ।
ਦੇਖੋ, ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਕੱਲ ਇਹਨਾਂ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਕਹਿੰਦੇ ਜੀ ਭਰਤੀ ਸਾਡੀ ਹੋ ਗਈ, 24-25 ਲੱਖ ਭਰਤੀ ਹੋ ਗਈ, ਉਹਦੇ ਵਿੱਚ ਤੈਅ ਕਰ ਲਿਆ, ਡੈਲੀਗੇਟ ਵੀ ਬਣ ਗਏ, ਹੁਣ ਬਸ ਸੂਬਾ ਪ੍ਰਧਾਨ ਬਣਾਉਣਾ ਹੈ। ਚਰਚਾ ਇਹ ਚੱਲ ਰਹੀ ਹੈ ਕਿ ਸਾਰੇ ਦਾ ਸਾਰਾ ਢਮਟਮਾ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨ ਬਣਾਉਣ ਵਾਸਤੇ ਕੀਤਾ ਜਾ ਰਿਹਾ ਹੈ। ਅੰਦਰਲੀਆਂ ਕਨਸੋਆਂ ਕੁਝ ਇਹ ਵੀ ਨਿਕਲ ਕੇ ਆ ਰਹੀਆਂ ਨੇ ਕਿ ਹੁਣ ਵੀ ਤਾਂ ਜਿਹੜਾ ਵਰਕਿੰਗ ਪ੍ਰਧਾਨ ਹੈ ਉਹ ਬਲਵਿੰਦਰ ਭੂੰਦੜ ਹੈ, ਜਿਹੜਾ ਆਮ ਤੌਰ ਤੇ ਸਿਆਸੀ ਹਲਕਿਆਂ 'ਚ ਕਿਹਾ ਜਾਂਦਾ ਕਿ ਹੋਮੋਪੈਥੀ ਦੀ ਦਵਾਈ ਨੇ, ਉਹਨਾਂ ਨੂੰ ਸ਼ਾਇਦ ਜਾਂ ਕਿਸੇ ਹੋਰ ਨੂੰ ਕੁਝ ਸਮੇਂ ਲਈ ਬਣਾ ਲਿਆ ਜਾਵੇ ਤੇ ਦੂਜਿਆਂ ਦੇ ਅੱਖਾਂ 'ਚ ਘੱਟਾ ਪਾ ਦਿੱਤਾ ਜਾਵੇ। ਲਓ ਜੀ, ਤੁਸੀਂ ਕਹਿੰਦੇ ਸੀ ਕਿ ਬਾਦਲ ਪਰਿਵਾਰ ਪਾਸੇ ਹੋ ਜੇ, ਪਾਸੇ ਹੋ ਗਿਆ, ਅਸੀਂ ਤਾਂ ਫਿਰ ਇਹਨਾਂ ਨੂੰ ਪ੍ਰਧਾਨ ਚੁਣ ਲਿਆ। ਪਤਾ ਨਹੀਂ ਹੁੰਦਾ ਕੀ ਹੁੰਦਾ। ਨਹੀਂ, ਅੰਦਰੂਨੀ ਸੂਤਰ ਇਹ ਗੱਲ ਕਹਿੰਦੇ ਨੇ ਕਿ ਸਾਰਾ ਕੁਝ ਹੀ ਛਿੱਕੇ ਤੇ ਟੰਗ ਕੇ ਧਾਰਮਿਕ ਸੰਸਥਾਵਾਂ ਨੂੰ ਖਤਮ ਕਰਕੇ ਕਥਿਤ ਰੂਪ 'ਚ ਇਹ ਸੁਖਬੀਰ ਸਿੰਘ ਬਾਦਲ ਵਾਸਤੇ ਰਾਹ ਪੱਧਰਾ ਕੀਤਾ ਜਾ ਰਿਹਾ ਹੈ। ਕਰਨੈਲ ਸਿੰਘ ਪੀਰ ਮੁਹੰਮਦ ਇੱਕ ਪੁਰਾਣੇ ਆਗੂ ਨੇ, ਉਹ ਕਾਫੀ ਜਦੋਂ ਨਾਲ ਹੁੰਦੇ ਆ ਤਾਂ ਵੱਖ-ਵੱਖ ਮਾਧਿਅਮਾਂ ਦੇ ਉੱਤੇ, ਚੈਨਲਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰੋੜਤਾ ਵੀ ਬਹੁਤ ਕਰਦੇ ਆ।
ਮੈਨੂੰ ਪਤਾ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਜੋ ਕੁਝ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਤੇ ਵਾਪਰਿਆ, ਹੁਕਮਨਾਮੇ ਜਾਰੀ ਹੋਏ, ਉਹਨੂੰ ਲੈ ਕੇ ਇੱਕ ਵੱਖਰੀ ਰਾਏ ਰੱਖਦੇ ਸੀ, ਸੰਤੁਸ਼ਟ ਨਹੀਂ ਸਨ। ਉਹ ਕਹਿੰਦੇ ਕਿ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਤੇ ਸੌਦੇ ਵਾਲੇ ਸਾਧ ਨੂੰ ਮਾਫ ਕੀਤਾ ਗਿਆ, ਉਹਨੂੰ ਬੁਲਾ ਕੇ ਸਰਕਾਰੀ ਕੋਠੀਆਂ 'ਚ ਜਥੇਦਾਰਾਂ ਨੂੰ ਹੁਕਮ ਦਿੱਤੇ ਗਏ ਕਿ ਮਾਫ ਕਰ ਦਿਓ। ਇਹ ਜਦੋਂ ਮੱਤ ਮਾਰਦਾ ਨਾ ਤਾਂ ਗੁਰੂ ਮਹਾਰਾਜ ਮਾਰਦਾ ਹੈ। ਤੇ ਇਹਨਾਂ ਨੇ ਤਾਂ ਟਿੱਚ ਸਮਝ ਲਿਆ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਜਿਹਦੀ ਜਦੋਂ ਉਸਾਰੀ ਹੋਈ ਸੀ, ਜੋ ਇਤਿਹਾਸ ਦੇ ਵਿੱਚ ਵਰਣਨ ਆ, ਉਹ ਕਹਿੰਦੇ ਆ ਕਿ ਗੁਰੂ ਸਾਹਿਬ ਖੁਦ, ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ, ਇਹਨਾਂ ਤਿੰਨਾਂ ਨੇ ਉਸਾਰੀ ਕੀਤੀ ਸੀ ਉਸ ਤਖਤ ਦੀ। ਤੇ ਜਦੋਂ ਅਕਾਲ ਤਖਤ ਮਾਰਦਾ, ਮੱਤ ਮਾਰਦਾ ਹੈ। ਸੋ ਉਹਨਾਂ ਨੇ ਕਿਹਾ ਕਿ 7 ਮੈਂਬਰੀ ਕਮੇਟੀ ਬਣਾਈ, ਜਥੇਦਾਰ ਸਾਹਿਬ ਨੇ ਖੁਦ ਬਣਾਈ ਕਿ ਇਹ ਭਰਤੀ ਕਰਨਗੇ, ਨਿਗਰਾਨੀ ਕਰਨਗੇ ਭਰਤੀ ਦੀ ਸਾਰੀ। ਤੇ ਹਰਜਿੰਦਰ ਸਿੰਘ ਧਾਮੀ ਨੂੰ ਬਣਾਤਾ ਮੁਖੀ। ਤੇ ਧਾਮੀ ਸਾਹਿਬ ਤਾਂ ਪਹਿਲਾਂ ਹੀ ਉਹ ਜਿਵੇਂ ਕਿਸੇ ਦੇ ਘਰ ਚੋਂ ਇੱਕ ਬੰਦੇ ਨੇ ਜਾਣਾ ਸੀ, ਉਹ ਰੋਜ਼ ਕਹਿ ਜਾਂਦੇ ਸੀ ਅੱਜ ਆਪਣਾ ਇੱਕ ਪਰਿਵਾਰ ਦਾ ਜੀ ਨਹੀਂ ਹੈਗਾ ਫਲਾਨੇ ਦਿਨ ਨੂੰ। ਧਾਮੀ ਸਾਹਿਬ ਕੋਲੇ ਜਥੇਦਾਰ ਅਕਾਲ ਤਖਤ ਗਏ, ਇਹਨਾਂ ਦੀ ਅੰਤਰੰਗ ਕਮੇਟੀ ਗਈ, ਇੱਕ 5 ਮੈਂਬਰੀ ਕਮੇਟੀ ਹੋਰ ਗਈ। ਪਰ ਜਦੋਂ ਸੁਖਬੀਰ ਸਿੰਘ ਉਹਦੇ ਘਰ ਪਹੁੰਚ ਗਿਆ ਤੇ ਧਾਮੀ ਸਾਹਿਬ ਤਾਂ ਜਿਵੇਂ ਪਹਿਲਾਂ ਹੀ ਤਿਆਰ ਬੈਠੇ ਸੀ। ਬੜੀਆਂ ਕਹਿੰਦੇ ਜੀ ਪੰਥਕ ਵਿਚਾਰਾਂ ਹੋਈਆਂ ਨੇ, ਜਿਨ੍ਹਾਂ ਨੇ ਪੰਥ ਦਾ ਨੁਕਸਾਨ ਕੀਤਾ ਤੇ ਉਹ ਪੰਥਕ ਵਿਚਾਰਾਂ ਕਰਦੇ ਸੀ। ਤਾਂ ਕਰਨੈਲ ਸਿੰਘ ਪੀਰ ਮੁਹੰਮਦ ਉਹਨਾਂ ਨੇ ਕਿਹਾ ਕਿ 5 ਮੈਂਬਰੀ ਕਮੇਟੀ ਦੀ ਜਿਹੜੀ ਅਕਾਲ ਤਖਤ ਸਾਹਿਬ ਤੋਂ ਸਿਰਜੀ ਗਈ ਹੈ, ਉਹਦੀ ਭਰਤੀ ਮੁਹਿੰਮ ਚੱਲ ਰਹੀ ਹੈ ਤੇ ਸੰਗਤ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਉਹਨਾਂ ਦੀ ਪਹਿਲੇ ਪੜਾਅ ਦੀ ਭਰਤੀ ਕੱਲ ਰੋਪੜ ਦੇ ਸਮਾਗਮ ਤੋਂ ਬਾਅਦ ਪਹਿਲਾ ਪੜਾਅ ਜਿਹੜਾ ਸੀ ਉਹ ਸਮਾਪਤ ਹੋ ਗਿਆ, ਜਿਹੜਾ 18 ਮਾਰਚ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਇਆ। ਉਹਨਾਂ ਨੇ 24 ਮਾਰਚ ਨੂੰ ਮਲੇਰਕੋਟਲਾ, 26 ਨੂੰ ਜਲੰਧਰ, 29 ਨੂੰ ਸੰਗਰੂਰ, 31 ਨੂੰ ਪਟਿਆਲਾ, 2 ਨੂੰ ਸਮਰਾਲਾ, 4 ਨੂੰ ਗੁਰਦਾਸਪੁਰ ਤੇ 6 ਨੂੰ ਰੋਪੜ ਦੇ ਵਿੱਚ ਇਹ ਮੀਟਿੰਗ ਕਰਕੇ ਕੱਲ ਇਹਨੂੰ ਪਹਿਲੇ ਪੜਾਅ ਨੂੰ ਸਮਾਪਤ ਕਰ ਲਿਆ।
ਤੇ ਪੀਰ ਮੁਹੰਮਦ ਸਾਹਿਬ ਕਹਿੰਦੇ ਆ ਕਿ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ ਹੋਵੇ, ਇਹ ਜਥੇਦਾਰ ਸਾਹਿਬ ਦੇ ਹੁਕਮਾਂ ਦੇ ਵਿੱਚ ਆਪਣੇ ਆਪ ਹੀ ਖਾਲੀ ਥਾਵਾਂ ਭਰ ਲੈਂਦੇ ਸੀ। ਸੋ ਇਸ ਕਰਕੇ ਕਿਉਂਕਿ ਸਿੱਖ ਪੰਥ ਦੇ ਵਿੱਚ ਜੋ ਨਿਰਾਸ਼ਤਾ, ਜੋ ਜਥੇਦਾਰ ਸਾਹਿਬ ਨੇ ਕਿਹਾ ਕਿ ਤੁਸੀਂ ਨੈਤਿਕ ਆਧਾਰ ਖਤਮ ਕਰ ਚੁੱਕੇ ਹੋ, ਉਸ ਜਗ੍ਹਾ ਤੇ ਜਾ ਕੇ ਫਿਰ ਪੀਰ ਮੁਹੰਮਦ ਸਾਹਿਬ ਇਹਨਾਂ ਤੋਂ ਵੱਖਰੇ ਹੋ ਕੇ ਤੁਰ ਪਏ ਨੇ।
ਜੀ। ਸੋ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ, ਇਕਬਾਲ ਸਿੰਘ ਝੁੰਦਾ ਵੱਲੋਂ ਕਿਹਾ ਗਿਆ ਕਿ ਜੋ 5 ਮੈਂਬਰੀ ਕਮੇਟੀ ਆ ਉਹ ਸਹੀ ਤਰੀਕੇ ਦੇ ਨਾਲ ਭਰਤੀ ਕਰ ਰਹੀ ਹੈ ਜੀ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਇਕਬਾਲ ਸਿੰਘ ਝੁੰਦਾ ਕੱਲ੍ਹ ਰੋਪੜ ਵੀ ਆਏ ਹੋਏ ਸਨ, ਉਹਨਾਂ ਨੇ ਜਵਾਬ ਦਿੱਤਾ ਕਿ ਭਾਈ ਇਹ 5 ਮੈਂਬਰੀ ਕਮੇਟੀ ਹੈ ਜਿਹੜੀ, ਇਹਨਾਂ ਨੂੰ ਅਕਾਲ ਤਖਤ ਸਾਹਿਬ ਨੇ ਹੁਕਮ ਲਾਇਆ ਹੈ ਤੇ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰ ਰਹੇ ਹਾਂ। ਬਿੱਟੂ ਜੀ ਜੋ ਮਰਜ਼ੀ ਕਹਿ ਲਓ, ਆ ਜਿਹੜਾ ਅਕਾਲੀ ਦਲ ਬਾਦਲ ਹੈ ਨਾ, ਅੰਦਰ ਖਾਤੇ ਤਰਥੱਲੀ ਬਹੁਤ ਮੱਚੀ ਵੀ ਹੈ ਕਿ ਸੰਗਤ ਵੱਡੇ ਇਕੱਠ ਦੇ ਵਿੱਚ 5 ਮੈਂਬਰੀ ਕਮੇਟੀ ਦੀਆਂ ਮੀਟਿੰਗਾਂ 'ਚ ਜੁੜ ਰਹੀ ਹੈ। ਸੋ ਜੇ ਅਸੀਂ 15 ਤੋਂ ਬਾਅਦ 22 24 ਤੱਕ ਇੱਕ ਵੀ ਚੋਣ 'ਚ ਸਫਲ ਨਹੀਂ ਹੋਏ, ਜਦੋਂ ਕਿ ਸਾਰੇ ਇਕੱਠੇ ਸੀ, 22 ਤੱਕ ਤਾਂ ਇਕੱਠੇ ਸੀ, ਤੇ ਲਹਿਦਾ ਲਹਿਦਾ ਹੋ ਕੇ, ਅਲੱਗ-ਅਲੱਗ ਹੋ ਕੇ ਕੀ ਇਹ ਸਫਲ ਹੋ ਜਾਣਗੇ? ਇਹ ਸਮਾਂ ਦੱਸਦਾ। ਸੋ ਇਸ ਵੇਲੇ ਝੁੰਦਾ ਸਾਹਿਬ ਨੇ ਇਹੀ ਕਹਿਤਾ ਕਿ ਅਸੀਂ ਤਾਂ ਜੀ ਅਕਾਲ ਤਖਤ ਸਾਹਿਬ ਦਾ ਹੁਕਮ ਬਜਾ ਰਹੇ
ਜੀ। ਸੋ ਡੱਲੇਵਾਲ ਵੱਲੋਂ ਢਿੱਲੋਂ ਸਾਹਿਬ ਜਿੱਥੇ ਲਗਾਤਾਰ ਲਗਾਤਾਰ ਮਹਾਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਵੀ ਉਹਨਾਂ ਵੱਲੋਂ ਮਹਾਪੰਚਾਇਤ ਕੀਤੀ ਗਈ ਹੈ ਤੇ ਐਮਐਸਪੀ ਨੂੰ ਲੈ ਕੇ ਵੀ ਕਿਹਾ ਵੀ ਅਸੀਂ ਉਹ ਲੈ ਕੇ ਰਹਾਂਗੇ ਜੀ। ਕਹਿੰਦੇ ਫਿਲਹਾਲ ਕਿ ਮੈਂ ਭਾਵੇਂ ਮਰਨ ਵਰਤ ਛੱਡਤਾ, ਪਰ ਅਸੀਂ ਆਪਣੇ ਵਾਅਦੇ ਦੇ ਉੱਤੇ ਪੱਕੇ ਹਾਂ ਜੀ।
ਕੱਲ੍ਹ ਇਹਨਾਂ ਦੀ ਫਤਿਹਗੜ੍ਹ ਸਾਹਿਬ ਦੇ ਵਿੱਚ ਮਹਾਪੰਚਾਇਤ ਸੀ, ਉਸ ਤੋਂ ਬਾਅਦ ਇਹਨਾਂ ਨੂੰ ਡਾਕਟਰੀ ਇਲਾਜ ਵਾਸਤੇ ਖੰਨੇ ਲਿਜਾਇਆ ਗਿਆ। ਹਾਲੇ ਉਹ ਤੁਰ ਫਿਰ ਆਪ ਨਹੀਂ ਸਕਦੇ, ਉਹ ਵੀਲ ਚੇਅਰ ਤੇ ਹੀ ਜਾਂਦੇ ਨੇ। ਅੱਜ ਇਹਨਾਂ ਦੀ ਮਹਾਪੰਚਾਇਤ ਧਨੌਲੇ ਵਿੱਚ ਦੱਸੀ ਜਾਂਦੀ, ਇਕੱਠ ਜੁੜ ਰਹੇ ਨੇ, ਬਹੁਤ ਕਿਸਾਨ ਉੱਥੇ ਪਹੁੰਚਦੇ ਨੇ। ਪਰ ਜਿਹੜੀ ਗੱਲ ਡੱਲੇਵਾਲ ਸਾਹਿਬ ਕਹਿੰਦੇ ਆ ਕਿ ਸਾਨੂੰ ਸਾਰਿਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਸਾਂਝਾ ਪ੍ਰੋਗਰਾਮ ਬਣਾਉਣਾ ਚਾਹੀਦਾ ਹੈ, ਉਹ ਸਾਂਝਾ ਪ੍ਰੋਗਰਾਮ ਜੇ ਬਣ ਜਾਵੇਗਾ ਤੇ ਅਸੀਂ ਇਕੱਠੇ ਹੋ ਕੇ ਲੜਗੇ ਨੇ। ਇਕੱਲੇ ਇਕੱਲਿਆਂ ਨੂੰ ਇਹੀ ਗੱਲ ਉਗਰਾਹਾਂ ਸਾਹਿਬ ਕਹਿੰਦੇ ਆ, ਜੋਗਿੰਦਰ ਸਿੰਘ ਉਗਰਾਹਾਂ, ਕਿ ਸਾਨੂੰ ਬਾਕੀ ਵਖਰੇਵੇਂ ਰੱਖੋ ਪਰ ਕਿਸਾਨੀ ਦੇ ਸਾਂਝੇ ਮੁੱਦਿਆਂ ਤੇ ਇੱਕ ਮੰਚ ਤੇ ਆਓ।
ਤੇ ਆਪਾਂ ਲੜਾਈ ਲੜ ਗਏ। ਉਹ ਕਹਿੰਦੇ ਆ ਨਾ ਕਿ ਇਹ ਜਿੱਤ ਕੇ ਵੀ ਹਾਰ ਕੇ ਆ ਗਏ ਸੀ। ਹੁਣ ਦੇਖਦੇ ਆ ਅੱਗੇ ਜਾ ਕੇ ਇਹਦੇ ਵਿੱਚ ਕੀ ਹੁੰਦਾ। ਲੇਕਿਨ ਉਹ ਕਹਿੰਦੇ ਐਮਐਸਪੀ ਦਾ ਸਵਾਲ ਤੇ ਹੋਰ, ਉਹਦੇ ਤੇ ਅਸੀਂ ਖੜੇ ਆ। ਉਧਰੋਂ ਦੇਸ਼ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਵੀ ਕਿਹਾ ਕਿ ਤੁਸੀਂ ਮਰਨ ਵਰਤ ਛੱਡ ਦਿਓ। ਰਵਨੀਤ ਬਿੱਟੂ ਕੇਂਦਰੀ ਰੇਲ ਮੰਤਰੀ ਨੇ, ਰਾਜ ਮੰਤਰੀ, ਉਹਨਾਂ ਨੇ ਵੀ ਕਿਹਾ। ਤਾਂ ਕੱਲ੍ਹ ਇਹਨਾਂ ਨੇ ਆਪਣਾ ਮਰਨ ਵਰਤ ਤਿਆਗਤਾ ਤੇ ਹੁਣ ਕਹਿੰਦੇ ਮੈਂ ਖੁਰਾਕ ਲਵਾਂਗਾ। ਪਰ ਦੁਬਾਰਾ ਤਕਰੀਬਨ 4 ਮਹੀਨੇ ਹੋ ਚੁੱਕੇ ਨੇ, ਦੁਬਾਰਾ ਉਸੇ ਲਾਈਨ ਤੇ ਲਿਆਉਣ ਵਾਸਤੇ ਸਮਾਂ ਲੱਗਦਾ ਹੈ। ਇਸੇ ਕਰਕੇ ਉਹਨਾਂ ਨੂੰ ਡਾਕਟਰਾਂ ਦੀ ਨਿਗਰਾਨੀ ਦੇ ਵਿੱਚ ਰੱਖਿਆ ਜਾਂਦਾ ਹੈ।
ਜੀ। ਸੋ ਢਿੱਲੋਂ ਸਾਹਿਬ, ਵਿਜੀਲੈਂਸ ਵਿਭਾਗ ਵੱਲੋਂ ਪੰਜਾਬ ਦੇ ਕੁਝ ਕੁ ਜ਼ਿਲ੍ਹਿਆਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ ਜੀ।
ਇਹ ਜਿਹੜੇ ਸਾਡੇ ਆਰਟੀਏ ਦਫ਼ਤਰ ਨੇ ਜੀ, ਰੀਜਨਲ ਟਰਾਂਸਪੋਰਟ ਅਥਾਰਟੀ, ਇੱਕੋ ਸਮੇਂ ਜਲੰਧਰ, ਪਠਾਨਕੋਟ, ਕਪੂਰਥਲਾ, ਪਟਿਆਲਾ, ਲੁਧਿਆਣਾ, ਹੁਸ਼ਿਆਰਪੁਰ, ਇੱਥੇ ਛਾਪੇਮਾਰੀ ਕੀਤੀ ਗਈ, ਕਿਉਂਕਿ ਸਰਕਾਰ ਕੋਲੇ ਰਿਪੋਰਟਾਂ ਨੇ ਇਹਨਾਂ ਖੇਤਰਾਂ ਦੇ ਵਿੱਚ ਕਥਿਤ ਰੂਪ ਦੇ ਵਿੱਚ ਬਹੁਤ ਸਾਰੀਆਂ ਬੇਨਜ਼ਮੀਆਂ ਹੋ ਰਹੀਆਂ ਨੇ, ਕਥਿਤ ਰੂਪ 'ਚ ਭ੍ਰਿਸ਼ਟਾਚਾਰ ਹੋ ਰਿਹਾ ਹੈ। ਤਾਂ ਅੱਜ ਇੱਕੋ ਸਮੇਂ ਇਹ ਅੱਧੀ ਦਰਜਨ ਤੋਂ ਵੱਧ ਜ਼ਿਲ੍ਹਿਆਂ ਦੇ ਰੀਜਨਲ ਟਰਾਂਸਪੋਰਟ ਅਥਾਰਟੀ ਦਫ਼ਤਰਾਂ ਦੇ ਵਿੱਚ ਚੌਕਸੀ ਪੁਲਿਸ ਨੇ ਛਾਪੇਮਾਰੀ ਕੀਤੀ। ਕਈ ਕਰਮਚਾਰੀਆਂ ਨੂੰ, ਏਜੰਟਾਂ ਨੂੰ, ਸਟਾਫ ਮੈਂਬਰਾਂ ਨੂੰ ਹਿਰਾਸਤ ਵਿੱਚ ਵੀ ਲਿਆ। ਕੁਝ ਬਣਨ ਵਾਲੇ ਡਰਾਈਵਿੰਗ ਲਾਇਸੈਂਸ, ਦਸਤਾਵੇਜ਼ ਵੀ ਹਿਰਾਸਤ 'ਚ ਲਏ ਤੇ ਕਹਿੰਦੇ ਉਹ ਜਿਹੜੀ ਠੇਕੇ ਵਾਲੀ ਕੰਪਨੀ ਉਹ ਤਾਂ ਭੱਜ ਗਈ ਹੈ ਤੇ ਰਜਿਸਟ੍ਰੇਸ਼ਨ ਸਰਟੀਫਿਕੇਟ ਤੇ ਡਰਾਈਵਿੰਗ ਲਾਇਸੈਂਸ ਇਹਨਾਂ ਦੀਆਂ ਫਾਈਲਾਂ ਲੰਬਿਤ ਪਈਆਂ ਨੇ। ਹੁਣ ਚੌਕਸੀ ਪੁਲਿਸ ਦੇ ਅਧਿਕਾਰੀਆਂ ਨੇ ਇਹ ਅੱਜ ਪੜਤਾਲ ਕੀਤੀ ਹੈ। ਇਹਦੀ ਰਿਪੋਰਟ ਦੇ ਵਿੱਚ ਕੀ ਆਉਂਦਾ ਸਮਾਂ ਦੱਸੇਗਾ ਜੀ।
ਜੀ। ਸੋ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ, ਵਕਫ ਸੋਧ ਬਿੱਲ ਨੂੰ ਲੈ ਕੇ ਜੰਮੂ ਕਸ਼ਮੀਰ ਦੀ ਵਿਧਾਨ ਸਭਾ ਦੇ ਵਿੱਚ ਹੰਗਾਮਾ ਹੋਇਆ ਜੀ।
ਬਿਲਕੁਲ ਜੀ, ਜੰਮੂ ਕਸ਼ਮੀਰ ਦੀ ਜਿਹੜੀ ਵਿਧਾਨ ਸਭਾ ਹੈ ਉਹਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ ਹੈ, ਕਿਉਂਕਿ ਇਹ ਜਿਹੜਾ ਉੱਥੇ ਬਹੁਤ ਸਾਰੇ ਜਿਹੜੇ ਮੈਂਬਰ ਸਾਹਿਬਾਨ ਸੀ ਉਹ ਇਹ ਗੱਲ ਕਰ ਰਹੇ ਸੀ ਕਿ ਇੱਥੇ ਇਸ ਬਿੱਲ ਤੇ ਬਹਿਸ ਕਰਾਈ ਜਾਵੇ। ਸਪੀਕਰ ਸਾਹਿਬ ਤੇ ਕੁਝ ਹੋਰ ਉਹਨਾਂ ਨੇ ਇਹ ਗੱਲ ਕਹਿਤੀ ਕਿ ਮਾਮਲਾ ਅਦਾਲਤ ਵਿੱਚ ਸੁਣਵਾਈ ਅਧੀਨ ਹੈ, ਇਸ ਕਰਕੇ ਇਹ ਚਰਚਾ ਨਹੀਂ ਕਰਾਈ ਜਾ ਸਕਦੀ। ਨੈਸ਼ਨਲ ਕਾਨਫਰੰਸ ਜਿਹੜੀ ਉੱਥੇ ਸਰਕਾਰ ਹੈ, ਤਨਵੀਰ ਸਾਦਕ, ਉਹ ਕਹਿੰਦੇ ਸੀ ਕਿ ਇਹਨੂੰ ਮੁਲਤਵੀ ਕਰੋ। ਸੋ ਸਪੀਕਰ ਸਾਹਿਬ ਨੇ ਪਹਿਲਾਂ 15 ਮਿੰਟ ਲਈ ਮੁਲਤਵੀ ਕੀਤੀ, ਫਿਰ 20 ਮਿੰਟ ਲਈ ਕਰਤੀ। ਇੱਕ ਵਾਰ ਕੁਝ ਮੈਂਬਰ ਵਾਕਆਊਟ ਵੀ ਕਰ ਗਏ, ਕਿਉਂਕਿ ਬਹੁਤ ਸਾਰੇ ਖੇਤਰਾਂ ਵਿੱਚ ਕੁਝ ਰਾਜਸੀ ਪਾਰਟੀਆਂ ਨੇ ਵਕਫ ਸੋਧ ਕਾਨੂੰਨ ਦੇ ਤਹਿਤ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਪਾਤਾ। ਇਹ ਤਾਂ ਹੁਣ ਸੁਪਰੀਮ ਕੋਰਟ ਨੇ ਸੁਣਵਾਈ ਕਰਨੀ ਹੈ ਜਾਂ ਨਹੀਂ ਕਰਨੀ ਹੈ, ਇਹ ਤਾਂ ਸੁਪਰੀਮ ਕੋਰਟ ਦਾ ਹੀ ਪ੍ਰੈਰੋਗੇਟਿਵ ਹੈ ਕਿ ਉਹ ਇਹਦੇ ਤੇ ਕਿਹੜਾ ਫੈਸਲਾ ਅਗਲੇ ਦਿਨਾਂ ਦੇ ਵਿੱਚ ਕਰਦੇ ਆ।
ਜੀ। ਢਿੱਲੋਂ ਸਾਹਿਬ, ਰਾਹੁਲ ਗਾਂਧੀ ਲਗਾਤਾਰ ਭਾਜਪਾ ਨੂੰ ਘੇਰਦੇ ਹੋਏ ਨਜ਼ਰ ਆਉਂਦੇ ਨੇ ਜੀ, ਵੱਡੇ ਕਾਰਪੋਰੇਟ ਘਰਾਣਿਆਂ ਨੂੰ ਲੈ ਕੇ। ਹੁਣ ਵੀ ਕਿਹਾ ਹੈ ਕਿ ਕਹਿੰਦੇ ਜਿਹੜੇ ਅਰਬਪਤੀ ਨੇ ਉਹ ਦੇਸ਼ ਚਲਾ ਰਹੇ ਨੇ ਜੀ।
ਅਸਲ ਦੇ ਵਿੱਚ ਬਿਹਾਰ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ ਨੇੜੇ ਭਵਿੱਖ ਦੇ ਵਿੱਚ ਵਿਧਾਨ ਸਭਾ ਦੀਆਂ। ਰਾਹੁਲ ਗਾਂਧੀ ਦਾ ਸ਼ਾਇਦ ਇੱਕ ਦਿਨ ਜਾਂ 2 ਦਿਨ ਦਾ ਦੌਰਾ ਹੈ ਬਿਹਾਰ ਦਾ। ਬਿਹਾਰ ਦੇ ਵਿੱਚ ਜਾ ਕੇ ਬਿੱਟੂ ਉਹ ਅੱਗੇ ਬੇਗੂਸਰਾਏ ਤੇ ਹੋਰਾਂ ਥਾਵਾਂ ਤੇ ਗਏ ਨੇ। ਉਹਦੇ ਬਾਰੇ ਉਹਨਾਂ ਨੇ ਕਿਹਾ ਕੀ ਹੈ ਰਾਹੁਲ ਨੇ? ਉਹ ਕਹਿੰਦੇ ਕਿ ਅਸੀਂ ਕਈ ਖੇਤਰਾਂ ਦੇ ਵਿੱਚ ਕੰਮ ਕਰ ਰਹੇ ਹਾਂ। ਉਹਨਾਂ ਨੇ ਉੱਥੇ ਇੱਕ ਨਾਅਰਾ ਵੀ ਦਿੱਤਾ ਵਿਸ਼ੇਸ਼ ਤੌਰ ਤੇ ਜਾ ਕੇ ਰਾਹੁਲ ਗਾਂਧੀ ਨੇ। ਉਹਨੇ ਜਿਹੜਾ ਉੱਥੇ ਨਾਅਰਾ ਦਿੱਤਾ, ਉਹ ਨਾਅਰੇ ਦੇ ਤਹਿਤ ਉਹਨਾਂ ਦੀਆਂ ਕੁਝ ਪੈਦਲ ਯਾਤਰਾਵਾਂ ਨੇ ਔਰ ਕੁਝ ਹੋਰ ਪ੍ਰੋਗਰਾਮ ਨੇ। ਉਹਨਾਂ ਨੂੰ ਪਤਾ ਲੱਗਿਆ ਕਿ ਉੱਥੇ ਕਾਂਗਰਸੀ ਵਰਕਰ ਕਾਫੀ ਗਿਣਤੀ ਦੇ ਵਿੱਚ ਜੁੜੇ ਨੇ ਤੇ ਉਹਨਾਂ ਨੇ ਇਸੇ ਕਰਕੇ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਉਹਨਾਂ ਨੇ ਇਹਦੇ ਵਿੱਚ ਜਿਹੜੀ ਅਗਲੀ ਗੱਲ ਕਹੀ ਹੈ ਉਹ ਇਹ ਕਿ ਅਸੀਂ ਪੂਰੇ ਭਾਰਤ ਦੇ ਵਿੱਚ ਇਸੇ ਤਰ੍ਹਾਂ ਆਪਣੀ ਮੁਹਿੰਮ ਨੂੰ ਜਾਰੀ ਰੱਖਾਂਗੇ। ਉਹਨਾਂ ਨੇ ਉੱਥੇ ਜਿਹੜਾ ਨਾਅਰਾ ਦਿੱਤਾ ਹੋਇਆ, ਹਿਜਰਤ ਰੋਕੋ, ਨੌਕਰੀ ਦਿਓ।
ਇਹ ਪੈਦਲ ਯਾਤਰਾ ਵੀ ਕਰ ਰਹੇ ਨੇ ਤੇ ਲੋਕਾਂ ਨੂੰ ਉਹਨਾਂ ਦੀਆਂ ਦੁੱਖ ਤਕਲੀਫਾਂ ਵੀ ਕਹਿੰਦੇ ਰਾਹੁਲ ਗਾਂਧੀ ਨੇ ਸੁਣੀਆਂ ਨੇ, ਜਿਵੇਂ ਉਹ ਪਹਿਲੀਆਂ ਯਾਤਰਾਵਾਂ ਦੇ ਵਿੱਚ ਇੱਕ ਦੂਜੇ ਨੂੰ ਜਾ ਕੇ ਮਿਲਦੇ ਹੁੰਦੇ ਸੀ।
ਜੀ ਢਿੱਲੋਂ ਸਾਹਿਬ, ਭਾਜਪਾ ਦੇ ਵਿੱਚ ਮਹਾਰਾਸ਼ਟਰ ਦੇ ਵਿੱਚੋਂ 1.5 ਕਰੋੜ ਨਈ ਭਰਤੀ ਹੋਈ ਹੈ ਜੀ।
ਹਾਂ, ਇਹ ਗੱਲ ਜਿਹੜੀ ਸਾਹਮਣੇ ਆਈ ਹੈ, ਉੱਥੋਂ ਦੇ ਸੂਬਾ ਪ੍ਰਧਾਨ ਨੇ ਚੰਦਰ ਸ਼ੇਖਰ ਧਾਵਨਕੁਲੇ, ਇਹ ਗੱਲ ਉਹਨਾਂ ਨੇ ਦੱਸੀ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਲੋਕਾਂ ਨੂੰ ਜੋੜਨ ਵਾਸਤੇ ਇੱਕ ਮੁਹਿੰਮ ਚਲਾਈ ਜਾ ਰਹੀ ਹੈ। ਇਸ ਮੁਹਿੰਮ ਤਹਿਤ ਤਕਰੀਬਨ 1 ਕਰੋੜ ਤੇ 51 ਲੱਖ ਨਵੇਂ ਲੋਕ ਭਾਰਤੀ ਜਨਤਾ ਪਾਰਟੀ ਦੀ ਮੁਹਿੰਮ ਦੇ ਵਿੱਚ ਇਹਨਾਂ ਦੇ ਮੈਂਬਰ ਵਜੋਂ ਜੁੜੇ ਨੇ ਤੇ ਹੁੰਗਾਰਾ ਸਾਨੂੰ ਬਹੁਤ ਵੱਡਾ ਮਿਲ ਰਿਹਾ ਹੈ। ਉੱਥੇ ਸਰਕਾਰ ਵੀ ਭਾਜਪਾ ਦੀ ਹੈ, ਦਵਿੰਦਰ ਫੜਨਵੀਸ ਇਸ ਵੇਲੇ ਉੱਥੋਂ ਦੇ ਮੁੱਖ ਮੰਤਰੀ ਨੇ। ਸੋ ਜੇ ਕਰੋੜਾਂ ਦੇ ਵਿੱਚ ਮੈਂਬਰਸ਼ਿਪ ਹੋ ਰਹੀ ਹੈ, ਇਹਦਾ ਮਤਲਬ ਦੂਜਿਆਂ ਲਈ ਭਾਰਤੀ ਜਨਤਾ ਪਾਰਟੀ ਦੀ ਇਹ ਭਰਤੀ ਮੁਹਿੰਮ ਆਪਣੇ ਆਪ ਦੇ ਵਿੱਚ ਇੱਕ ਚੁਣੌਤੀ ਬਣ ਕੇ ਸਾਹਮਣੇ ਆ ਰਹੀ ਹੈ।
ਜੀ ਸੋ ਢਿੱਲੋਂ ਸਾਹਿਬ, ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਕੂਲ ਆਫ ਐਮੀਨੈਂਸ ਦਾ ਨਵੇਂ ਸ਼ਹਿਰ ਦੇ ਵਿੱਚ ਉਦਘਾਟਨ ਕੀਤਾ ਗਿਆ ਜੀ।
ਬਿਲਕੁਲ ਜੀ, ਸਾਰੇ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਇਹਨਾਂ ਨੇ ਅੱਜ ਸਕੂਲ ਆਫ ਐਮੀਨੈਂਸ ਖੋਲ੍ਹੇ ਨੇ। ਮੁੱਖ ਮੰਤਰੀ ਸਾਹਿਬ ਨੇ ਉੱਥੇ ਇਹਦਾ ਉਦਘਾਟਨ ਕੀਤਾ ਤੇ ਇੱਕ ਭੁੱਖ ਹੜਤਾਲ ਵੀ ਸਮੂਹਕ ਕੀਤੀ ਹੈ ਕੇਜਰੀਵਾਲ ਸਾਹਿਬ ਦੇ ਮਾਮਲੇ ਨੂੰ ਲੈ ਕੇ। ਉਧਰ ਕਾਂਗਰਸ ਪਾਰਟੀ ਦਾ ਇੱਕ ਪ੍ਰਧਾਨ ਹੈ ਜ਼ਿਲ੍ਹੇ ਦਾ, ਨਾਂ ਹੈਗਾ ਅਜੇ ਮੰਗੂਪੁਰ। ਅਜੇ ਮੰਗੂਪੁਰ ਸਾਹਿਬ ਨੂੰ ਘਰ ਦੇ ਵਿੱਚ ਹਿਰਾਸਤ 'ਚ ਲੈ ਲਿਆ, ਉਹਨਾਂ ਨੂੰ ਘਰੇ ਅਰੈਸਟ ਕਰਤਾ, ਘਰ ਗ੍ਰਿਫਤਾਰੀ ਕਰਤੀ, ਭਾਵ ਤੁਸੀਂ ਬਾਹਰ ਨਹੀਂ ਜਾ ਸਕਦੇ ਉਹਨਾਂ ਦੀ। ਤੇ ਇਹ ਸਕੂਲ ਆਫ ਐਮੀਨੈਂਸ ਬਾਰੇ ਜਿਹੜੇ ਕਹਿੰਦੇ ਸਿੱਖਿਆ ਕ੍ਰਾਂਤੀਕਾਰ ਨੇ ਮਨੀਸ਼ ਸਿਸੋਦੀਆ ਸਾਹਿਬ, ਉਹ ਵੀ ਉਹਨਾਂ ਦੇ ਨਾਲ। ਤੇ ਸਰਕਾਰ ਦਾ ਦਾਅਵਾ ਹੈ ਕਿ ਸਕੂਲ ਆਫ ਐਮੀਨੈਂਸ ਆਉਣ ਦੇ ਨਾਲ ਸਿੱਖਿਆ ਦੇ ਵਿੱਚ ਇੱਕ ਵੱਡੀ ਤਬਦੀਲੀ ਆਉਣ ਜਾ ਰਹੀ ਹੈ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਸਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਬਹੁਤ ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।